Ontario ਦੀ ਖਬਰ ਆ, ਉੱਥੇ ਪੁਲਿਸ ਨੇ ਇੱਕ ਜੋੜਾ ਫੜਿਆ ਤੇ ਉਹ ਤੇ ਕਹਿੰਦੇ ਵੀ ਮਰਿਆਂ ਨੂੰ ਨਹੀਂ ਛੱਡਦੇ ਸੀ, ਉਹਨਾਂ ਦੀਆਂ ਕਬਰਾਂ ਫਰੋਲ ਲੈਂਦੇ ਸੀ ਤੇ ਵਿੱਚ ਜੋ ਮਾੜਾ ਮੋਟਾ ਕੋਈ, ਜਿਵੇਂ ਆਪਣੇ ਕਹਿੰਦੇ ਵੀ ਕਿਰਾਇਆ ਦੇ ਦਿਓ, ਉਹ ਕਿਰਾਇਆ ਖੋਹ ਲੈਂਦੇ ਸੀ, ਵਿੱਚੋਂ ਕੱਢ ਲੈਂਦੇ ਸੀ ਉੱਥੋਂ।
ਦੇਖੋ, ਕਮਾਲ ਦੀ ਗੱਲ ਹੈ ਨਾ ਕਿ ਮੁਰਦਿਆਂ ਨੂੰ ਵੀ ਚੋਰੀ ਦਾ ਸ਼ਿਕਾਰ ਬਣਨਾ ਪੈ ਰਿਹਾ।
ਜੀ।
ਤਾਂ ਤੁਸੀਂ ਇਹ ਦੇਖ ਲਓ ਕਿ ਨੈਤਿਕ ਪਤਨ ਅੱਜ ਦੇ ਦੌਰ 'ਚ ਯਾਰ ਕਿਸ ਪੱਧਰ ਦਾ ਹੈ। ਐਸੇ ਲੋਕ ਵੀ ਆ ਜਿਨ੍ਹਾਂ ਨੇ ਕਬਰਸਤਾਨ ਚੋਂ ਲਾਸ਼ਾਂ ਕੱਢ ਕੇ ਰੇਪ ਕੀਤੇ। ਇਹ ਔਨ ਰਿਕਾਰਡ ਹੈ ਸਭ। ਇਹ ਜੋੜਾ ਕੈਨੇਡਾ 'ਚ।
ਜੀ।
ਤਾਂ ਦੇਖੋ, ਇਹ ਜੋੜਾ, ਮਤਲਬ ਜੋੜਾ ਹੁੰਦਾ ਕਿ ਦੋ ਜਣੇ, ਇੱਥੇ ਇੱਕ ਮੇਲ ਇੱਕ ਫੀਮੇਲ।
ਦੋ ਜਾਣੇ। ਫੀਮੇਲ, ਹਾਂਜੀ।
ਉਹ ਕੀ ਕਰਦੇ ਸੀ? ਚੌਕੀਦਾਰ ਨੂੰ ਵਿਸ਼ਵਾਸ 'ਚ ਲੈਂਦੇ ਕਿ ਨਵਾਂ ਜਿਹੜਾ ਮੁਰਦਾ ਦਫਨਾਇਆ ਹੁੰਦਾ ਕਿ ਅਸੀਂ ਉਹਦੇ ਰਿਸ਼ਤੇਦਾਰਾਂ ਦੇਖਭਾਲ ਕਰਨੀ ਹੈ, ਤੇ ਫਿਰ ਉਹ ਗਲ ਵਾਲੀ ਸਾਈਡ ਤੋਂ ਨਾ ਇੱਕ ਮੋਹਰਾ ਕਰਦੇ, ਮਗੋਰਾ ਕਰਕੇ ਲਾਸ਼ ਨੂੰ ਬਾਹਰ ਕੱਢ ਲੈਂਦੇ। ਤੇ ਜਿਹੜਾ ਕੋਈ ਉਹ ਹੋਣੀ ਈਸਾਈਆਂ ਦੀ ਕੋਈ ਹੋਣੀ ਹੈ ਰਸਮ, ਮੈਨੂੰ ਪਤਾ ਨਹੀਂ, ਇਹ ਕੋਈ ਆਪਾਂ ਨੂੰ ਕੈਨੇਡਾ ਇੰਗਲੈਂਡ ਵਾਲਾ ਦੱਸ ਸਕਦਾ, ਬਿਹਤਰ ਦੱਸ ਸਕਦਾ ਕਿ ਕਿੱਦਾਂ ਦਫਨਾਉਂਦੇ ਨੇ।
ਜੀ।
ਮੈਂ ਅੱਜ ਤੱਕ ਦਫਨਾਉਣ ਦੀ ਰਸਮ ਵੇਖੀ ਨਹੀਂ। ਇੱਕ ਵਾਰੀ ਕੰਟਰੋਵਰਸ਼ੀਅਲ ਹੋ ਗਿਆ ਸੀ ਮਾਮਲਾ ਬੁਰਜਾਂ ਦਾ, ਤੇ ਉਦੋਂ ਉਸ ਡੈੱਡ ਬਾਡੀ ਨੂੰ ਇੱਥੇ, ਮੈਂ ਅਖਬਾਰ 'ਚ ਕੰਮ ਕਰਦਾ ਹੁੰਦਾ ਸੀ, ਉਹ ਤੁਹਾਡੇ ਦਾਨੇ ਵਾਲੇ ਸਾਈਡ ਤੇ ਇੱਥੇ ਲਿਆਂਦਾ ਗਿਆ ਸੀਗਾ, ਪਰ ਮੈਂ ਦਫਨਾਉਂਦਾ ਨਹੀਂ ਦੇਖਿਆ।
ਹੂੰ
ਤਾਂ ਗੱਲ ਇਹ ਆ ਕਿ ਉਹਦੇ ਮੁਤਾਬਕ ਕੋਈ ਗਹਿਣਾ ਗੱਟਾ ਕੋਈ ਮਾੜਾ ਮੋਟਾ ਪਾਉਂਦੇ ਨੇ, ਤਾਂ ਇਹ ਉਹਨੂੰ ਚੋਰੀ ਕਰ ਲੈਂਦੇ ਸੀ।
ਹੂੰ
ਤਾਂ ਇਸ ਤਰ੍ਹਾਂ ਦੱਸਦੇ ਆ ਕਿ ਇਹਨਾਂ ਨੇ 300 ਕਿ 400 ਕਬਰ ਨੂੰ ਨਿਸ਼ਾਨਾ ਬਣਾਇਆ ਸਾਹਿਬ।
ਹੂੰ ਬਿਲਕੁਲ ਬਿਲਕੁਲ।
ਤੁਸੀਂ ਅੰਦਾਜ਼ਾ ਲਾ ਲਓ ਕਿ ਮਤਲਬ ਕਿ ਇਹਨਾਂ ਦਾ ਤੇ ਇੱਕ ਕਹਿ ਲਓ ਕਿ ਲਗਾਤਾਰ ਪੇਸ਼ਾ ਹੀ ਬਣ ਗਿਆ ਕਿ ਜਾਣਾ ਹੈ, ਫਿਰ ਉੱਥੇ ਭਰੋਸੇ ਚ ਲੈਣਾ ਚੌਕੀਦਾਰ ਨੂੰ, ਫਿਰ ਲਾਸ਼ਾਂ ਕੱਢ ਕੇ ਤੇ ਉਹਦੇ ਉੱਤੇ ਜਿਹੜਾ ਕੁਝ ਪਾਇਆ ਕੀਤਾ ਤਾਂ ਚੱਕ ਕੇ ਲੈ ਜਾਣਾ।
ਹੂੰ ਜੀ। ਹੂੰ
ਤੇ ਇਹ ਮਤਲਬ ਕਿ ਸਮਾਜ ਦੀ ਗਿਰਾਵਟ ਹੈ, ਇਹਦੀਆਂ ਹੱਦਾਂ ਨਹੀਂ ਹੈ ਕਿ ਅਸੀਂ ਇਕੱਲੇ ਮਤਲਬ ਕਿ ਇੱਥੇ ਦੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਨੈਤਿਕ ਪਤਨ ਹੋਇਆ।
ਹੂੰ ਹੂੰ
ਇਹ ਸਾਰੇ ਪਾਸੇ ਹੈ। ਵੈਸਟਰਨ ਕਲਚਰ ਨੂੰ ਆਪਾਂ ਕਹਿੰਦੇ ਯਾਰ ਉਹ ਤਾਂ ਬੜੇ ਇਦਾਂ ਉਦਾਂ, ਨਹੀਂ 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 ਸਾਹਿਬ।
ਹੂੰ ਆਪਣੇ ਕਹਿੰਦੇ ਹੁੰਦੇ ਆ ਨਾ ਵੀ ਕਹਿ ਲਓ ਕਿ ਸ਼ਮਸ਼ਾਨ ਘਾਟ 'ਚ ਜਾ ਕੇ ਇੱਕ ਵਾਰੀ ਸਾਰਿਆਂ ਨੂੰ ਮੌਤ ਯਾਦ ਆ ਜਾਂਦੀ ਹੈ, ਤੇ ਉਹਨਾਂ ਨੂੰ ਤੇ ਉੱਥੇ ਜਾ ਕੇ ਵੀ ਨਹੀਂ ਆਈ।
ਹਾਂ ਨਹੀਂ, ਮਤਲਬ ਉਹੀ ਹੈ ਨਾ ਕਿ ਇਹ ਨੈਤਿਕ ਪਤਨ ਹੈ ਨਾ।
ਹੂੰ
ਤੇ ਤੁਸੀਂ ਦੇਖੋ ਆਪਣੇ ਵੀ ਹੁਣ ਸ਼ਮਸ਼ਾਨ ਘਾਟਾਂ ਚੋਂ ਗੇਟ ਲਹਿ ਜਾਂਦੇ ਆ, ਲੋਹਾ ਚੋਰੀ ਹੋ ਜਾਂਦਾ ਹੈ, ਈਵਨ that ਲੱਕੜਾਂ ਲੈ ਜਾਂਦੇ ਨੇ ਲੋਕ।
ਜੀ। ਹੂੰ ਹੂੰ
ਕੋਈ ਮੌਕਾ ਸੀਗਾ, ਅਸੀਂ ਛੋਟੇ ਛੋਟੇ ਸੀਗੇ, ਤਾਂ ਮਤਲਬ ਕਿ ਸਾਨੂੰ ਵਰਜਿਆ ਜਾਂਦਾ ਸੀ ਕਿ ਤੁਸੀਂ ਅੰਦਰ ਵੀ ਨਹੀਂ ਜਾਣਾ।
ਜੀ।
ਫਿਰ ਬਾਅਦ ਚ ਅਸੀਂ ਜਵਾਨੀ ਪਾਰ ਉੱਥੇ ਹੀ ਰਹੇ ਜ਼ਿਆਦਾ ਚਿਰ, ਕਿ ਮਤਲਬ ਕਿ ਸਾਨੂੰ ਡਰਾਇਆ ਜਾਂਦਾ ਸੀਗਾ ਕਿ ਅੰਦਰ ਨਹੀਂ ਜਾਣਾ, ਇੱਦਾਂ ਕਰਨਾ।
ਹੂੰ
ਮਤਲਬ ਕਿ ਉੱਥੋਂ ਇੱਕ ਜਿੱਦਾਂ ਕਹਿ ਲਈਏ ਨਾ ਕਿ ਮਾੜੀ ਮੋਟੀ ਚੀਜ਼ ਵੀ ਨਹੀਂ ਸੀ ਚੁੱਕ ਕੇ ਲਿਆਂਦੀ ਜਾਂਦੀ। ਤੇ ਅੱਜ ਤੁਸੀਂ ਦੇਖੋ ਸ਼ਮਸ਼ਾਨ ਘਾਟ ਦਾ ਲੋਹਾ ਜਿਹੜਾ ਸਾਡੇ ਮੇਰੇ ਘਰ ਦੇ ਨਾਲ ਹੀ ਸ਼ਮਸ਼ਾਨ ਘਾਟ ਆ, ਨੇੜੇ ਹੀ ਆ ਜਿੱਥੇ ਮੈਂ ਰਹਿਣਾ।
ਹੂੰ ਹੂੰ ਜੀ।
ਤਾਂ ਉੱਥੇ ਬਹੁਤ ਭਾਰਾ ਗੇਟ ਸੀਗਾ ਸਾਹਿਬ, ਬਹੁਤ ਭਾਰਾ ਤੇ ਪੁਰਾਣਾ ਗੇਟ ਸੀਗਾ, ਜਿਵੇਂ ਆਪਣੇ ਪਹਿਲਾਂ ਨਹੀਂ ਸੀ ਬਣਦੇ ਹੁੰਦੇ ਲੋਹੇ ਦੇ, ਤੇ ਉਹ ਮਤਲਬ ਕਿ ਸੀਖਾਂ ਜਿਹੇ ਵਾਲੇ, ਇਦਾਂ ਦਾ ਗੇਟ।
ਹੂੰ ਹੂੰ ਜੀ।
ਉਹ ਰਾਤ ਨੂੰ ਪਤਾ ਨਹੀਂ ਕਿੱਦਾਂ ਲਾਹ ਕੇ ਲੈ ਗਏ ਸੁਖਮ ਸਾਹਿਬ।
ਤਾਂ ਮੈਨੂੰ ਤੇ ਲੱਗਦਾ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਵੀ CCTV ਕੈਮਰੇ ਲਵਾਉਣੇ ਪੈਣੇ ਸ਼ਮਸ਼ਾਨ ਘਾਟਾਂ 'ਚ। ਮੁਰਦਿਆਂ ਕਹਿਣਾ ਕਿ ਯਾਰ ਕਿਆ ਹੀ ਬਾਤ ਆ ਕਿ ਸ਼ਮਸ਼ਾਨ ਘਾਟ ਤੇ ਠੀਕ ਠਾਕ ਬਣ ਗਏ, ਉੱਤੇ ਹੁਣ CCTV ਵੀ ਲਾਤੇ, ਸਾਨੂੰ ਸਾਡੀਆਂ ਹਰਕਤਾਂ ਵੇਖਦੇ ਜੇ ਅਸੀਂ ਕੀ ਕਰਦੇ ਆ।
ਜੀ। ਹੂੰ। ਜੀ ਜੀ ਜੀ। ਕੰਗ ਸਰੀ ਵਾਲਾ ਜੀ ਇੱਕ ਮੈਸੇਜ ਕਰ ਰਹੇ ਨੇ, ਕਹਿੰਦੇ ਕਿ ਮੈਕਡੀ ਦੇ ਚੀਜ਼ ਬਰਗਰ ਦੇ ਵਿੱਚ ਹਿਊਮਨ ਮੀਟ ਦੀ ਕਹਿੰਦੇ ਖਬਰ ਬਹੁਤ ਵਾਇਰਲ ਹੋ ਰਹੀ ਹੈ। ਦੇਖੋ, ਇਹ ਇਸ ਤੋਂ ਵੱਡੀਆਂ ਗਿਰਾਵਟਾਂ ਕੀ ਹੋ ਸਕਦੀਆਂ ਨੇ ਫਿਰ?
ਹਾਂਜੀ, ਦੇਖੋ ਕੀ ਕਹਿ ਸਕਦੇ, ਐਡੇ ਵੱਡੇ ਜੇ ਮਤਲਬ ਕਿ ਬ੍ਰਾਂਡ ਇਦਾਂ ਕਰ ਰਹੇ ਨੇ, ਪਰ ਬਹੁਤ ਘੱਟ ਗੁੰਜਾਇਸ਼ ਹੁੰਦੀ ਅੱਜ ਕੱਲ੍ਹ ਨਾ।
ਬ੍ਰਾਂਡ ਦੀ ਗੱਲ ਹੈ।
ਪਤਾ ਕੀ ਆ,
ਹੂੰ।
ਮੁਕਾਬਲੇਬਾਜ਼ੀ ਦੇ ਦੌਰ ਦੇ ਵਿੱਚ ਨਾ ਇਹ ਚੀਜ਼ਾਂ ਪਲਾਂਟਡ ਵੀ ਹੁੰਦੀਆਂ ਨੇ।
ਜੀ।
ਜ਼ਰੂਰੀ ਨਹੀਂ ਮੈਂ ਇਸ ਬਾਰੇ ਕਹਿ ਰਿਹਾ ਕਿ ਬਹੁਤ ਬਰੀਕੀ ਦੇ ਨਾਲ ਘੋਖ ਪੜਤਾਲ ਕਰ ਲਓ ਪਹਿਲਾਂ ਕਿ ਕੀ ਵਾਕਿਆ ਇੱਦਾਂ ਹੈ।
ਹੂੰ।
ਅੱਜ ਕੱਲ੍ਹ ਮੁਕਾਬਲੇਬਾਜ਼ੀ ਦੇ ਦੌਰ ਦੇ ਵਿੱਚ ਇਹਨਾਂ ਚੀਜ਼ਾਂ ਵਾਸਤੇ ਬਕਾਇਦਾ ਰਕਮ ਲਈ ਜਾਂਦੀ ਹੈ ਕਿ ਅਸੀਂ ਦੂਸਰੇ ਬ੍ਰਾਂਡ ਨੂੰ ਇਸ ਤਰੀਕੇ ਨਾਲ, ਇਸ ਪ੍ਰਚਾਰ ਦੇ ਨਾਲ ਸੱਟ ਮਾਰਾਂਗੇ।
ਹੂੰ। ਜੀ।
ਸਰ, PR ਆਪਣੇ ਆਪ 'ਚ ਬਿਜ਼ਨਸ ਹੈ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, PR ਵੀ ਬਿਜ਼ਨਸ ਹੈ ਤੇ ਐਦਾਂ ਮਤਲਬ ਕਿ ਕਿਸੇ ਨੂੰ ਬਰਬਾਦ ਕਰਨਾ ਇਹ ਵੀ ਬਿਜ਼ਨਸ ਹੈ।
ਹਾਂ, ਬਿਲਕੁਲ ਬਿਲਕੁਲ, ਬਹੁਤ ਵੱਡਾ ਗੱਲ। ਕਿਸੇ ਦੀ PR ਡੇਗਣੀ ਹੈ ਵੀ ਬਿਜ਼ਨਸ ਹੈ।
ਹਾਂਜੀ ਹਾਂਜੀ।